ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਆਪਾਂ ਹਰ ਵਾਰ ਕਿਸੇ ਨਾ ਕਿਸੇ ਟੌਪਿਕ ਤੇ ਕਦੇ ਲਾਈਵ ਹੋ ਜਾਈਦਾ ਜਾਂ ਵੈਸੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹੀਦਾ। ਸੋ ਇਸ ਵਾਰ ਵੀ ਜਿਹੜੇ ਕਿਸਾਨ ਵੀਰ ਨੇ ਨਾ, ਉਹਨਾਂ ਲਈ ਆਪਾਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਾਣਕਾਰੀ ਬਹੁਤ ਵਧੀਆ ਰਹਿਣ ਵਾਲੀ ਹੈ ਨਾ। ਇਹ ਖਾਸ ਕਰਕੇ ਜਿਹੜੇ ਮੱਕੀ ਦੀ ਬਿਜਾਂਦ ਵਾਲੇ ਕਿਸਾਨ ਨੇ, ਜਿਨ੍ਹਾਂ ਨੇ ਮੱਕੀ ਅਚਾਰ ਵਾਸਤੇ ਬੀਜੀ ਹੋਈ ਜਾਂ ਜਿਨ੍ਹਾਂ ਦੇ ਵੱਲੋਂ ਪਕਾਵੀਂ ਮੱਕੀ ਬੀਜੀ ਹੋਈ ਹੈ ਨਾ, ਉਹਨਾਂ ਦੇ ਲਈ ਬੜੀ ਖੁਸ਼ਖਬਰੀ ਵਾਲੀ ਗੱਲ ਆ ਕਿ ਇਸ ਵਾਰ ਜਿਹੜਾ ਮੱਕੀ ਦਾ ਭਾਅ ਆ, ਉਹ ਕਹਿੰਦੇ ਬਹੁਤ ਵਧੀਆ ਰਹਿਣ ਵਾਲਾ ਨਾ। ਤੇ ਤੁਸੀਂ ਜਿਨ੍ਹਾਂ ਜਿਨ੍ਹਾਂ ਨੇ ਮੱਕੀ ਬੀਜੀ ਹੋਈ, ਉਹ ਥੋੜ੍ਹਾ ਜਿਹਾ ਆਪਣੀ ਆਪਣੀ ਮੱਕੀ ਧਿਆਨ ਨਾਲ ਤੁਸੀਂ ਪਾਲ ਲਵੋ ਤੇ ਤੁਹਾਨੂੰ ਚੰਗਾ ਫਾਇਦਾ ਮਿਲੇਗਾ। ਸੋ ਇਸ ਵਿਸ਼ੇ ਤੇ ਲੈ ਕੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਤੇ ਕੱਲ੍ਹ ਹੀ ਆਪਾਂ ਨੂੰ ਪਤਾ ਲੱਗਾ ਕਿ ਕੁਝ ਆਪਣੇ ਜਿਹੜੇ ਸੂਤਰ ਕਹਿ ਸਕਦੇ ਜਾਂ ਇਹਨਾਂ ਦੇ ਵੱਲੋਂ ਜਿਹੜੀ ਮੱਕੀ ਦੀ ਬਿਜਾਈ ਕੀਤੀ ਹੋਈ ਹੈ ਨਾ, ਉਹਨਾਂ ਦਾ ਇਹ ਕਹਿਣਾ ਕਿ ਜਿਨ੍ਹਾਂ ਦੇ ਵੱਲੋਂ ਇਸ ਵੇਲੇ ਅਚਾਰੀ ਮੱਕੀ ਬੀਜੀ ਹੋਈ ਹੈ ਤੇ ਉਹਨਾਂ ਨੂੰ ਚੰਗੇ ਭਾਅ ਮਿਲ ਸਕਦੇ। ਚੰਗੇ ਭਾਅ ਇਸ ਕਰਕੇ ਮਿਲ ਸਕਦੇ ਆ, ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਇਲਾਕੇ ਦੇ ਵਿੱਚ ਕੁਝ ਮੱਕੀ ਵਿਕਾਊ ਆ ਤੇ ਹਜੇ ਉਹਨੂੰ ਕੋਈ ਦਾਣਾ ਨਹੀਂ ਪਿਆ ਹੋਇਆ ਜ਼ਿਆਦਾ, ਨਿੱਕੀ ਨਿੱਕੀ ਛੱਲੀ ਆ ਤੇ ਉਹ ਵਿਕਾਊ ਆ। ਤੇ ਮੈਂ ਪੁੱਛਿਆ ਉਹਨਾਂ ਦਾ ਰੇਟ ਕੀ ਆ, ਕਹਿੰਦੇ ਵੀ ਰੇਟ ਜਿਹੜਾ ਨਾ ਉਹ ਮਿਲ ਸਕਦਾ ਆ ਆਪਾਂ ਨੂੰ 40 ਤੋਂ 45 ਹਜ਼ਾਰ ਰੁਪਏ ਪ੍ਰਤੀ ਏਕੜ। ਅਗਰ 40 ਤੋਂ 45 ਹਜ਼ਾਰ ਰੁਪਏ ਪ੍ਰਤੀ ਏਕੜ ਕੋਈ ਮੱਕੀ ਨੂੰ ਜ਼ਿਆਦਾ ਛੱਲੀ ਨਹੀਂ ਪਈ ਹੋਏਗੀ, ਸਿਰਫ ਦਾਣਾ ਹੀ ਆ, ਤੇ ਅਗਰ ਆਪਾਂ ਉਹਨੂੰ ਖਰੀਦਦੇ ਹਾਂ ਤੇ ਆਪਾਂ ਆਪ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ ਆਪਾਂ ਨੂੰ ਕਿਸ ਰੇਟ ਤੇ ਜਿਹੜੀ ਆ ਉਹ ਮਿਲੇਗੀ। ਤੇ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜਿਹੜਾ ਮੱਕੀ ਦਾ ਰੇਟ ਆ ਉਹ ਕਿੰਨਾ ਕੁ ਅੱਗੇ ਜਾ ਸਕਦਾ ਨਾ। ਅੱਗੇ ਤਾਂ ਜਾ ਸਕਦਾ ਅਗਰ ਤੁਸੀਂ ਮੱਕੀ ਦੀ ਜਿਹੜੀ ਬਿਜਾਈ ਕੀਤੀ ਹੋਈ ਆ ਤਾਂ ਛੱਲੀ ਉਹਨੂੰ ਵਧੀਆ ਪਈ ਆ, ਵਧੀਆ ਤਰੀਕੇ ਨਾਲ ਤੁਸੀਂ ਉਹਦਾ ਪਾਲਣ ਪੋਸ਼ਣ ਕੀਤਾ, ਚੰਗਾ ਮੱਕੀ ਦਾ ਕੱਦ ਕਾਠ ਆ ਤੇ ਵਧੀਆ ਤਰੀਕੇ ਨਾਲ ਤੁਸੀਂ ਬੀਜ ਕੇ ਉਹਦਾ ਜਿਹੜਾ ਪਾਲਣ ਪੋਸ਼ਣ ਕੀਤਾ, ਚੰਗੀਆਂ ਤੁਸੀਂ ਉਹਨੂੰ ਦਵਾਈਆਂ ਕੀਤੀਆਂ ਹੋਈਆਂ, ਜਿਹੜਾ ਛੱਲੀ ਦਾ ਦਾਣਾ ਉਹ ਵਧੀਆ, ਛੱਲੀ ਵਧੀਆ ਲੱਗੀ ਹੋਈ ਆ ਤੇ ਆਪੇ ਉਹਦਾ ਰੇਟ ਜਿਹੜਾ ਵਧੀਆ ਮਿਲੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਵੀਰਾਂ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਨਾ, ਭਾਵੇਂ ਉਹਨਾਂ ਕੋਲ ਖੁਦ ਦੇ ਕੋਲ ਪਸ਼ੂ ਨਹੀਂ ਹੈਗੇ, ਅੱਗੇ ਵੇਚਣ ਵਾਸਤੇ ਉਹਨਾਂ ਦੇ ਵੱਲੋਂ ਵੇਚੀ ਜਾਂਦੀ ਹੈ ਨਾ। ਸੋ ਉਹਨਾਂ ਦੇ ਵਾਸਤੇ ਬੜੀ ਵਧੀਆ ਖੁਸ਼ਖਬਰੀ ਰਹਿਣ ਵਾਲੀ ਆ ਕਿ ਇਸ ਵਾਰ ਮੱਕੀ ਦਾ ਜਿਹੜਾ ਰੇਟ ਆ ਉਹ ਚੰਗਾ ਰਹਿਣ ਵਾਲਾ ਨਾ। ਤੇ ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਮੱਕੀ ਜਿਨ੍ਹਾਂ ਨੇ ਬੀਜੀ ਹੋਈ ਆ, ਉਹ ਉਹਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਲੈਣ। ਕਈ ਵਾਰੀ ਹੋ ਜਾਂਦਾ ਯਾਰ ਚੱਲ ਕੋਈ ਨਹੀਂ ਯਾਰ, ਇੰਨੇ ਕੁ ਪੈਸੇ ਮਿਲਣੇ ਆ ਕਿ 20,000 ਮਿਲਣਾ, 30,000 ਮਿਲਣਾ, 40,000 ਮਿਲਣਾ ਨਾ। ਪਰ ਨਹੀਂ, ਇਸ ਵਾਰ ਪਤਾ ਲੱਗਿਆ ਕਿ ਮੱਕੀ ਦਾ ਰੇਟ ਚੰਗਾ ਰਹਿਣ ਵਾਲਾ। ਤੇ ਵੈਸੇ ਵੀ ਇਸ ਵਾਰ ਅਚਾਰੀ ਮੱਕੀ ਦੀ ਬਿਜਾਂਦ ਵੀ ਕਾਫੀ ਜ਼ਿਆਦਾ ਜਿਹੜੀ ਹੋਈ ਆ ਨਾ, ਕਿਉਂਕਿ ਹਰੇਕ ਬੰਦਾ ਕਹਿੰਦਾ ਯਾਰ ਤੂੜੀ ਤੱਪਣ ਨੂੰ ਛੱਡੋ, ਮੱਕੀ ਅਚਾਰ ਵਾਲੀ ਬੀਜ ਦਿੰਦੇ ਆ ਬਸ ਇੱਕ ਵਾਰੀ, ਉਸ ਤੋਂ ਬਾਅਦ ਟੋਕਰਾ ਭਰ ਕੇ ਪਾਉਣਾ, ਨਾਲੇ ਪਸ਼ੂ ਜਿਹੜੇ ਆ ਉਹ ਸਿਹਤਮੰਦ ਰਹਿੰਦੇ ਆ ਨਾ। ਤੇ ਜਿਸ ਕਰਕੇ ਜ਼ਿਆਦਾ ਲੋਕਾਂ ਦੇ ਵੱਲੋਂ ਜਿਹੜੀ ਉਹ ਅਚਾਰੀ ਮੱਕੀ ਦੀ ਬਿਜਾਂਦ ਕੀਤੀ ਹੋਈ ਆ ਨਾ। ਬਾਕੀ ਪਕਾਵੀਂ ਮੱਕੀ ਵੀ ਬਹੁਤ ਵਾਰੀ ਬੀਜੀ ਹੋਈ ਆ ਤੇ ਸਰਕਾਰ ਦੇ ਵੱਲੋਂ ਵੀ ਇਹਨੂੰ ਜਿਹੜਾ ਚੁੱਕਣ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਹੋਏ ਨੇ ਨਾ। ਤੇ ਇਸ ਤੋਂ ਇਲਾਵਾ ਜਿਹੜਾ ਰਾਣਾ ਗੁਰਜੀਤ ਹੋਰੀਂ ਆ, ਉਹਨਾਂ ਦੇ ਵੱਲੋਂ ਵੀ ਪਿਛਲੇ ਦਿਨੀਂ ਇਸ ਇਲਾਕੇ ਦੇ ਵਿੱਚ ਦੌਰਾ ਕਰਕੇ ਕਿਸਾਨਾਂ ਨੂੰ ਮੱਕੀ ਦਾ ਉਤਪਾਦਨ ਕਰਨ ਦੇ ਲਈ ਕਿਹਾ ਗਿਆ ਸੀ ਕਿ ਮੱਕੀ ਦੀ ਵੱਧ ਤੋਂ ਵੱਧ ਬਰਾਮਦ ਕਰੋ ਜਿੰਨੀ ਵੀ ਹੋ ਸਕੇ ਨਾ, ਤੇ ਵੀ ਉਹਨਾਂ ਦੇ ਵੱਲੋਂ ਚੱਕੀ ਜਾਵੇਗੀ। ਫਿਲਹਾਲ ਇਹ ਤਾਂ ਟਾਈਮ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਸਰਕਾਰਾਂ ਕੀ ਕਰਦੀਆਂ ਨੇ। ਪਰ ਜਿਨ੍ਹਾਂ ਕਿਸਾਨ ਵੀਰਾਂ ਨੇ ਮੱਕੀ ਅਚਾਰ ਵਾਸਤੇ ਬੀਜੀ ਹੋਈ ਅੱਗੇ ਵੇਚਣੀ ਆ, ਉਹਨਾਂ ਵਾਸਤੇ ਖੁਸ਼ਖਬਰੀ ਆ ਕਿ ਇਸ ਵਾਰ ਮੱਕੀ ਦਾ ਜਿਹੜਾ ਭਾਅ ਉਹ ਚੰਗਾ ਰਹਿਣ ਵਾਲਾ ਨਾ। ਸੋ ਇਸ ਕਰਕੇ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਇਹਦੇ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਲਓ। ਜਿੰਨਾ ਤੁਸੀਂ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰੋਗੇ, ਉਨੇ ਹੀ ਚੰਗੇ ਤੁਹਾਨੂੰ ਭਾਅ ਮਿਲਣਗੇ। ਤੁਹਾਡਾ ਸਭ ਦਾ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।